ਦੋ ਸਾਲ ਅਸੀਂ ਉਹਦੀਆਂ ਫੀਸਾਂ ਭੇਜਦੇ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਤੇ ਸਾਨੂੰ ਜਿਸ ਦਿਨ ਉਹ ਗ੍ਰਿਫਤਾਰ ਕੀਤੀ, ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਜੀ। ਕਿਲੇ ਜੋ ਪ੍ਰਾਪਰਟੀ ਸੀਗੀ, ਜਿਹਦੇ ਵਿੱਚੋਂ ਸਾਡੀ ਸਾਰ ਵੇ- ਵੇਚਣਾ ਥੋੜ੍ਹੀ ਰਹਿ ਗਈ ਆ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਿਆ ਜੀ। ਉਨੀ ਕੁ ਦਾ ਹੁਣ ਕੀ ਇਹਨੇ ਕੀਤਾ ਕੀਤਾ ਸਰ ਸਕਦਾ, ਉਹਦੇ ਨਾਲ ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ।
ਵੀ ਮੈਨੂੰ ਵੀ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾਵਾਂ।
ਕਾਨੂੰਨ ਦੇ ਹੱਥ ਲੰਬੇ ਆ ਜੀ, ਜੋ ਕਰੂਗਾ ਉਹ ਬਚ ਨਹੀਂ ਸਕਦਾ। ਸਾਡੀ ਅਪੀਲ ਆ ਇਹ ਨੌਜਵਾਨਾਂ ਨੂੰ, ਲੜਕੀਆਂ ਅਤੇ ਲੜਕਿਆਂ ਨੂੰ ਵੀ ਅਜਿਹਾ ਨਹੀਂ ਕਰਨਾ ਚਾਹੀਦੀ ਧੋਖੇਬਾਜ਼ੀ।
ਉਦਾਸ ਤੇ ਬੇਬਸ ਮਾਪੇ ਆਪਣਾ ਦਰਦ ਸੁਣਾ ਰਹੇ ਨੇ, ਪੁੱਤ ਦਾ ਦੁੱਖ ਦੇਖਿਆ ਨਹੀਂ ਜਾਂਦਾ। ਆਪਣੇ ਪੁੱਤ ਦੇ ਚੰਗੇ ਭਵਿੱਖ ਦੇ ਲਈ ਨੂੰਹ ਨੂੰ ਪੜ੍ਹਾਇਆ ਸੀ, ਉਸ ਨੂੰ Canada ਭੇਜਿਆ, ਅਠਾਈ ਲੱਖ ਰੁਪਏ ਪੜ੍ਹਾਈ ਤੇ ਖਰਚ ਕੀਤੇ, ਪਰ ਨੂੰਹ Canada ਗਈ ਤੇ ਉੱਥੇ ਜਾ ਕੇ ਮੁੱਕਰ ਗਈ। ਠੱਗੀ ਵੱਡੀ ਹੋਈ ਤੇ ਇਸ ਲਈ ਇਹਨਾਂ ਨੂੰ ਇੰਤਜ਼ਾਰ ਵੀ ਵੱਡਾ ਕਰਨਾ ਪਿਆ। ਦੋ ਹਜ਼ਾਰ ਪੰਦਰਾਂ 'ਚ ਵਿਆਹ ਹੋਇਆ ਸੀ, ਚੰਗਾ ਖਰਚਾ ਕੀਤਾ ਤੇ ਫਿਰ ਜਦੋਂ ਨਿਰਾਸ਼ਾ ਹੋਈ, ਠੱਗੀ ਮਹਿਸੂਸ ਹੋਈ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਮਾਮਲਾ ਦਰਜ ਕਰਵਾਇਆ ਤੇ ਹੁਣ ਜਦੋਂ ਉਹ ਕੁੜੀ ਵਾਪਸ ਭਾਰਤ ਪਰਤੀ ਤਾਂ ਏਅਰਪੋਰਟ ਤੇ ਉਤਰਦੇ ਹੀ ਏਅਰਪੋਰਟ ਅਥਾਰਟੀ ਨੇ ਉਸ ਨੂੰ ਰੋਕ ਲਿਆ ਤੇ ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇਹ ਮਾਮਲਾ Ludhiana ਦਿਹਾਤੀ ਦਾ ਹੈ, ਜਿੱਥੇ ਰਾਏਕੋਟ ਦੇ ਪਿੰਡ ਮਹਿਰਾਨਾ ਕਲਾਂ ਦੇ ਵਿੱਚ ਇਹ ਪਰਿਵਾਰ ਆਪਣੀ ਜ਼ਮੀਨ ਵੇਚ ਕੇ ਆਪਣੀ ਨੂੰਹ ਦੀਆਂ ਫੀਸਾਂ ਭਰਦਾ ਰਿਹਾ, ਪਰ ਇਹਨਾਂ ਦੇ ਨਾਲ ਠੱਗੀ ਹੋ ਗਈ। ਪਰ ਹੁਣ ਜਦੋਂ ਕੁੜੀ ਦਸ ਜਨਵਰੀ ਨੂੰ ਇੰਡੀਆ 'ਚ ਆਪਣੀ ਭੈਣ ਦੇ ਵਿਆਹ ਲਈ ਆਈ ਤਾਂ ਦਿੱਲੀ ਏਅਰਪੋਰਟ ਤੇ ਉਤਰਦੇ ਸਮੇਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਤੇ ਜਿਹੜੀ ਸਾਡੀ ਨੂੰਹ ਸੀ ਲੜਕੀ, ਉਹ ਵਧੀਆ ਸੀ, ਵਿਆਹ ਕੇ ਲੈ ਗਿਆ ਸੀ, ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ। ਦੇਖੋ, ਚਾਰ ਨਵੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਸਾਡੇ ਕੋਲ ਰਹੀ ਤੇ ਵੀਹ ਦਸੰਬਰ ਦੀ ਉਹਦੀ ਫਲਾਈਟ ਸੀ। ਉੱਨੀ ਦਸੰਬਰ ਨੂੰ ਘਰੋਂ ਜਾ ਕੇ ਉਹ ਚਲੋ ਵਧੀਆ, ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ ਏਅਰਪੋਰਟ ਤੱਕ ਛੱਡ ਕੇ ਵੀ ਆਇਆ ਸੀ ਤੇ ਚਲੋ ਵਧੀਆ ਚੱਲੀ ਜਾਂਦਾ ਸੀਗਾ। ਵਧੀਆ ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ, ਸਾਰੀ ਗੱਲਬਾਤ ਕਰਦੀ ਰਹੀ, ਜਾਣੀ ਵਧੀਆ ਦੋ ਸਾਲ ਅਸੀਂ ਉਹਦੀਆਂ ਫੀਸਾਂ ਭੇਜ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਤੇ ਬਾਅਦ ਵਿੱਚ ਜਾਣੀ ਮੰਨ ਲਓ ਦੋ- ਦੋ ਸਾਲ ਬਾਅਦ ਪੜ੍ਹਾਈ ਬਾਅਦ ਜਦੋਂ ਜਦ ਤੋਂ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਲਾ ਲਗਾਤੀ ਤੇ ਮੰਮੀ ਜੀ ਲੱਗ ਗਈ। ਮੰਮੀ ਦਾ ਵੀ ਆਪਣੇ ਜਗਰੂਪ ਸਿੰਘ ਨੇ ਜਾਣੀ ਵਧੀਆ ਉਹਦੇ ਨਾਲ ਪੈਸੇ ਸੋਹ ਕਰਕੇ ਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ। ਤੇ ਜਦ ਤੋਂ ਬਾਅਦ ਉਸਦੀ ਮੰਮਾ ਚਲੇ ਗਈ, ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੇ ਸਾਡੇ ਨਾਲ ਜਾਣੀ ਹਾਲਾਤ ਬਦਲਦੇ ਗਏ ਚਲੇ ਗਏ ਉਸਦੇ। ਮੁਕੱਦਮਾ ਅਸੀਂ ਜੁਲਾਈ ਦੋ ਹਜ਼ਾਰ ਇੱਕੀ ਨੂੰ ਕਰਾਇਆ ਸੀਗਾ ਜੀ। ਹਾਂਜੀ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਚਲੋ ਵੀ ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਉਹਨੇ ਇੰਡੀਆ ਆਉਣਾ, ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਇੰਡੀਆ ਆਉਣਾ। ਤੇ ਸਾਨੂੰ ਜਿਸ ਦਿਨ ਉਹ ਗ੍ਰਿਫਤਾਰ ਕੀਤੀ, ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ ਤੇ ਗ੍ਰਿਫਤਾਰ ਕਰ ਲਿਆ ਜੀ ਤੇ ਉਹਨੂੰ ਉਸਨੂੰ ਲੈ ਕੇ ਆਉਣਾ ਜੀ ਉੱਥੋਂ ਏਅਰ ਹਿਰਾਸਤ ਵਿੱਚ ਲੈ ਕੇ ਲੈ ਕੇ ਆਉਣਾ ਜੀ। ਤੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਤੇ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ, ਉਹ ਮ- ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਨਾ ਦੇਣ ਦੇ ਸਕਣ ਉਹ, ਤੇ ਉਹਨਾਂ ਨੂੰ ਕੋਈ ਸਬਕ ਮਿਲ ਜਾਵੇ ਇਸ ਗੱਲ ਤੋਂ। ਤੇ ਬਾਕੀ ਹੁਣ ਜਿੰਨੇ ਸਾਡੇ ਪੈਸੇ ਉਹ ਫੈਸਲਾ ਹੋਊ ਜਿਵੇਂ ਉਹ ਦੇਖੀ ਜਾਊਗੀ। ਬਾਕੀ ਹੁਣ ਜਿਵੇਂ ਸਾਡਾ ਅਠਾਈ ਲੱਖ ਰੁਪਈਆ ਅਸੀਂ ਸਾਡਾ ਖਰਚਾ ਆਇਆ ਸੀ, ਸਾਰਾ ਖਰਚਾ ਉਹਦੀ ਪੜ੍ਹਾਈ ਤੇ ਹੀ।
ਤੇ ਜੇ ਫੈਸਲਾ ਹੋ ਗਿਆ ਤਾਂ ਵਿਆਜ ਸਮੇਤ ਅਸੀਂ ਮ- ਮੰਗ ਕਰਾਂਗੇ ਉਹਦੀ। ਸੀਗੀ ਅਸੀਂ ਸਾਡੇ ਕੋਲ ਢਾਈ ਕਿੱਲੇ ਪ੍ਰਾਪਰਟੀ ਸੀਗੀ, ਜਿਸ ਵਿੱਚ ਅਸੀਂ ਸਾਰੇ ਵੇ- ਵੇਚ ਚੁੱਕੇ ਹਾਂ, ਥੋੜ੍ਹੀ ਰਹਿ ਗਈ ਹੈ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਿਆ ਜੀ। ਉਨੇ ਕੁ ਦਾ ਹੁਣ ਕੀ ਇਹਨਾਂ ਕੀ ਕਰੇ ਕੀਤਾ ਜਾ ਸਕਦਾ, ਉਹਨੇ ਨਾਲ ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਉਹਨੇ।
ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ, ਸਾਡਾ ਡੇਢ ਮਹੀਨਾ। ਔਰ ਬਾਅਦ ਚ ਬਾਹਰ ਦੀ ਤਿਆਰੀ ਹੋ ਗਈ ਸੀ, ਬਹੁਤ ਚੀਜ਼ ਦਵਾਈ ਉਹਨੂੰ, ਜਿਹੜੀ ਚੀਜ਼ ਮੰਗਦੀ ਸੀ ਉਹੀ ਸਾਰੀ ਚੀਜ਼ ਲੈ ਕੇ ਰਾ- ਅਹ ਭੇਜੀ ਉਹਨੂੰ ਨਾਲ। ਫੇਰ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਔਖੀ ਸੌਖਿਆਂ ਲੱਖ ਰੁਪਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਫੇਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਨਣਦ ਮਿਲ ਮੁਲ ਕੇ ਗਈ, ਫੋਨ ਵੀ ਕਰ- ਕਰਦੀ ਹੁੰਦੀ ਸੀ ਥੋੜਾ ਟਾਈਮ। ਉਦੋਂ ਬਾਅਦ ਚ ਵਧੀਆ ਗੱਲ, ਕ- ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ, ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜੀ ਆ, ਮੈਨੂੰ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਉਹਦਾ ਉਹਦਾ ਵੀ ਫੋਨ ਬਿਜੀ ਆਉਂਦਾ ਸੀ। ਫੇਰ ਵੀ ਵਧੀਆ ਕਰੀ ਗਈ, ਉਹ ਕਦੇ ਕਦੇ ਕਰ ਲੈਂਦੀ ਸੀ। ਜਦੋਂ ਉਹਦੀ ਮੰਮੀ ਬਾਹਰ ਚਲੀ ਗਈ ਫਿਰ ਜਮੀ ਫੋਨ ਉਹਨੇ ਬੰਦ ਕਰਤਾ। ਪੈਸਾ ਲੱਗਿਆ ਉਹਨਾਂ ਪੂਰਾ ਮਿਲ ਜਾਵੇ ਸਾਨੂੰ, ਵੱਧ ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਵੇ ਵੀ ਕੀ ਮੈਂ ਕਰੀਦਾ, ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੋ।
ਪੁਲਿਸ ਨੇ ਮੁਲਜ਼ਮ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ, ਉਸ ਦਾ ਇੱਕ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਇਹ ਕੋਈ ਪਹਿਲਾ ਮਾਮਲਾ ਤਾਂ ਨਹੀਂ ਹੈ। ਪੰਜਾਬ ਦੇ ਵਿੱਚੋਂ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਜਿੱਥੇ ਸਹੁਰੇ ਪਰਿਵਾਰ ਵਾਲੇ ਇਲਜ਼ਾਮ ਲਗਾਉਂਦੇ ਨੇ ਕਿ ਇਸ ਤਰ੍ਹਾਂ ਦੇ ਮਾਮਲੇ ਉਹਨਾਂ ਨਾਲ ਸਾਹਮਣੇ ਆਏ ਨੇ ਜੋ ਬੇਹੱਦ ਨਿਰਾਸ਼ ਕਰਨ ਵਾਲੇ ਨੇ।
ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਅਹ ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ 'ਤੇ ਅਹ, ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਅਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ Canada. ਦੋ ਹਜ਼ਾਰ ਪੰਦਰਾਂ 'ਚ ਇਹਨਾਂ ਦੀ ਮੈਰਿਜ ਹੋਈ ਅਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਬਈ ਅਠਾਈ ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਅਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ 'ਤੇ। ਉਸ ਤੋਂ ਬਾਅਦ ਉਹ ਅ, ਇਹਨੂੰ ਉਹਨੇ ਮ- ਅਪ- ਮਤਲਬ ਬੁਲਾਇਆ ਨਹੀਂ Canada, ਅਤੇ ਅ, ਇਸ ਕਰਕੇ ਅ, ਇਹਨੇ ਕੰਪਲੇਂਟ ਦਿੱਤੀ ਅਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਅ, ਮੁਕੱਦਮਾ ਨੰਬਰ ਚੁਰਾਨਵੇਂ ਅਮ, ਸਾਲ ਦੋ ਹਜ਼ਾਰ ਇੱਕੀ ਤੇ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਛੇ ਆਈ ਪੀ ਸੀ ਥਾਣਾ ਸਦਰ ਰਾਏਕੋਟ ਦਰਜ ਹੋਇਆ ਸੀ। ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ ਉਹ ਕੁੜੀ ਆਲਰੇਡੀ Canada ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ ਐਲ ਓ ਸੀ ਜਾਰੀ ਕਰਵਾਈ ਸੀ ਅਮ, ਅਮ, ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਅਤੇ ਉਹ ਐਲ ਓ ਸੀ ਉਹ Canada ਤੋਂ ਆਈ ਅਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ ਅਮ, ਕਾਬੂ ਕਰਕੇ, ਅਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ। ਅਮ, ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ। ਇਸ ਮੁਕੱਦਮੇ 'ਚ ਉਹ ਤੋਂ ਪੁੱਛਗਿੱਛ ਜਾਰੀ ਹੈ ਜੀ।